ਕਹਿੰਦਾ ਸਣੇ ਸਫਾਰੀ ਚੱਕਣਗੇ ਤੈਨੂੰ ਵੱਡੇ ਮਿਰਜੇ ਨੂੰ, ਕਿਹੜਾ ਹੱਥ ਸਫਾਰੀ ਨੂੰ ਪਾਊ ਨੀ ਦਿੱਲੀ ਤੱਕ ਪਹੁੰਚ ਯਾਰ ਦੀ।
ਲੈ ਵੀ ਬਾਬਾ ਗੁਰਵਿੰਦਰ ਜੀ ਉਹਨਾਂ ਦਾ ਪੰਜਾਬ ਸ਼ਿੰਗਾਰ ਚੈਂਪੀਅਨ ਆਫ ਚੈਂਪੀਅਨ ਘੋੜਾ ਵੀ ਇੱਥੇ ਪਹੁੰਚਣਾ ਆ। ਪਰਸੋਂ ਲੈ ਕੇ ਆਵਾਂਗੇ ਵੀਰੇ?
ਹਾਂਜੀ, ਪਰਸੋਂ।
11 ਤਰੀਕ ਨੂੰ। 11 ਤਰੀਕ ਨੂੰ ਬਾਈ ਇਸ ਆਪਣੇ ਉਰੇ ਟੈਂਟ ਕੋਲੇ ਆ ਜਾਣਾ। ਸਾਰੇ ਵੀਰ ਦਰਸ਼ਨ ਜ਼ਰੂਰ ਕਰਿਓ। ਜਿਹੜੇ ਬਾਈਆਂ ਦਾ ਰੁਜ਼ਗਾਰ ਆ, ਗੇੜਾ ਲਾਉਂਦੇ ਆ ਤੇ ਉਹ ਨਸਲ ਆ, ਇਹ ਵੀ ਮੰਡੀ ਦੇ ਵਿੱਚ ਬਹੁਤ ਪਹੁੰਚਦੇ ਆ। ਇਹਨਾਂ ਵਿੱਚ ਜੁੜਦੇ ਆ ਬਾਈ ਇਹ ਆ ਸਕਾਰਪੀਓ ਚ। ਜਾਗਰ ਫੇਰ ਨਹੀਂ ਟਲ ਰਿਹਾ, ਇਹ ਫੇਰ ਨਹੀਂ ਟਲ ਰਿਹਾ, ਮਾਰੂ ਕਿਸੇ ਨੂੰ ਅੱਜ ਮੰਡੀ 'ਚ।
ਉਹ ਟੌਰਾ ਖੜਾ ਹੋ ਗਿਆ ਬਾਈ।
ਟੌਰਾ ਛੱਡ ਲਿਆ ਜਾਗਰ ਨੇ, ਕਹਿੰਦਾ ਅੱਜ ਤੁਸੀਂ ਫੈਨ ਦੇਖਿਓ ਮੇਰੇ ਉਰੇ ਕਿਵੇਂ ਆਉਂਦੇ ਨੇ।
ਉਹ ਡਿੱਗਿਆ ਬਾਈ
ਵੈਸੇ ਉਰੇ ਜ਼ਰੂਰ ਵੀ ਆਉਂਦਾ, ਅਗਲਾ ਕਹਿੰਦਾ ਜਾਗਰ ਡਾਨ।
ਵੀਰੇ ਆਪਣਾ ਪੰਜਾਬੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਆਪਣੀਆਂ ਦੋ ਘੋੜੀਆਂ ਲੈ ਕੇ ਨਾਭੇ ਮੰਡੀ ਤੇ, ਤੇ ਬਾਕੀ ਆਪਣੇ ਉੱਥੇ ਘੋੜੇ ਵੀ ਆਉਣੇ ਆ ਹਨਾ। ਦੋ ਚਾਰ ਵਛੇਰੀਆਂ ਵੀ ਪਹੁੰਚੀਆਂ ਨੇ ਆਪਣੀਆਂ ਉੱਥੇ, ਜਿਹੜੀਆਂ ਲੈ ਕੇ ਖੜਾਈਆਂ ਹੋਈਆਂ ਸੀ ਬਾਹਰ, ਹਜੇ ਫਾਰਮ ਤਿਆਰ ਕਰੀ ਜਾਂਦੇ ਸੀ, ਤਾਂ ਕਰਕੇ ਆਪਾਂ ਸਿੱਧਾ ਘਰੇ ਨਹੀਂ ਲੈ ਕੇ ਅੱਜ ਸਿੱਧਾ ਨਾਭੇ ਮੰਡੀ ਤੇ ਐਂਟਰੀ ਕਰਵਾਤੀ ਉਹਨਾਂ ਦੀ। ਤੇ ਆਹ ਘੋੜੀ ਹੋ ਗਈ ਇੱਕ ਆਪਾਂ ਨੁਕਰੀ ਖਰੀਦੀ ਆ, ਉਹ ਟ੍ਰੇਲਰ 'ਚ ਲੋਡ ਕਰਦੇ ਆ ਬਾਈ। ਚੱਲੀਏ ਬਾਬਾ ਜੀ?
ਹਾਂਜੀ।
ਆ ਜਾਓ। ਤੇ ਵੀ ਅੱਜ ਉੱਥੇ ਮੰਡੀ ਦਾ ਦੂਜਾ ਦਿਨ ਆ, ਸਾਡੀ ਸਕੂਨ ਵੀ ਪਹੁੰਚੂਗੀ ਕੱਲ ਨੂੰ। ਕੱਲ ਨੂੰ 10 ਤਰੀਕ ਹੈ। ਇਹ ਆਪਣੀ ਪਵਨ ਵੀ ਪਾਰਟੀ ਕਰਨ ਵਾਲੀ ਆ ਬਾਈ, ਬਸ ਆਹੀ ਮਹੀਨੇ 'ਚ ਸੂ ਪੈਣਾ ਇਹਨੇ। ਤੇ ਦੇਖੋ ਕਰਮ ਵਾਲੀ ਕੀ ਦਿੰਦੀ ਆ। ਤੇ ਇੱਕ ਘੋੜੀ ਆਪਾਂ ਆਪਣੀ ਨੌਕਰੀ ਲੈ ਕੇ ਚੱਲੇ, ਦੋਨੇ ਘੋੜੀਆਂ ਆਪਾਂ ਸੇਲ ਕਰਕੇ ਆਉਣੀਆਂ ਨੇ। ਪਰੀ ਪਰੀ ਬਾਈ ਸਾਡੇ ਚੀਮਾ ਚਾਚਾ ਜੀ ਤੋਂ ਕਰਵਾਉਣੇ ਆ ਹੁਣ ਆਪਾਂ ਡਰੈਲ ਲਵਾ ਕੇ ਬਾਲ ਬੂਲ ਸੈੱਟ। ਹੋਰ ਚਾਚਾ ਜੀ ਠੀਕ ਠਾਕ ਹੋ ਜੀ?
ਹਾਂ, ਵਧੀਆ ਪੁੱਤ, ਵਧੀਆ।
ਇਹ ਚੜਾਈਆਂ ਨੇ ਬਈ ਚਾਚੇ ਨੇ।
ਚੱਲੇ ਫਿਰ ਅੱਜ ਮੰਡੀ ਤੇ ਹੈ ਬਾਬਾ?
ਹਾਂ, ਅੱਜ ਮੰਡੀ ਤੇ ਚੱਲੇ ਆ ਚਾਚਾ ਜੀ। ਜਾਗਰ ਦੇ ਅੱਜ ਪਵਾਏ ਸਵਾਰੀ ਚ ਪੈਰ।
ਵਾਹਿਗੁਰੂ ਦੀ ਵੀਰੇ ਕਿਰਪਾ ਆ, ਜਿਹੜੀ ਜਿਹੜੀ ਚੀਜ਼ ਮੰਗੀ ਜਾਂਦੇ ਆ ਬਾਬੇ, ਉਹ ਦੇਖ ਲਓ ਕਾਰ ਵੀ ਆ ਗਈ ਸਾਡੇ ਲਵੇ, ਆਈ ਵੀ ਸਫਾਰੀ ਆ। ਕਹਿੰਦਾ ਸਣੇ ਸਫਾਰੀ ਚੱਕਣਗੇ ਤੈਨੂੰ ਵੱਡੇ ਮਿਰਜੇ ਨੂੰ, ਕਿਹੜਾ ਹੱਥ ਸਫਾਰੀ ਨੂੰ ਪਾਊ ਨੀ ਦਿੱਲੀ ਤੱਕ ਪਹੁੰਚ ਯਾਰ ਦੀ, ਨੀ ਦਿੱਲੀ ਤੱਕ ਪਹੁੰਚ ਯਾਰ ਦੀ।
ਪੱਕੀ ਗੱਲ ਹੈ ਜੀ।
ਹਾਂ ਜੀ,
ਮੰਡੀ ਦੇ ਗੇੜੇ ਕਢਾ ਰਹੇ ਹਾਂ ਜਾਗਰ ਨੂੰ ਪੂਰਾ ਸਫਾਰੀ 'ਚ।
ਪੂਰਾ ਜੀ ਪੁਰਾਣੇ ਮਾਡਲ ਦਾ ਏਸੀ ਚੱਲਦਾ ਹੋਇਆ ਹੈ, ਪੂਰਾ ਚਿਲਡ ਹੈ, ਮੌਸਮ ਬੰਨਿਆ ਪਿਆ।
ਜਾਗਰ ਸੁਣਾ ਰਿਹਾ ਢੋਲੇ ਦੀਆਂ।
ਹਾਂ ਜੀ, ਪੂਰਾ ਰੱਬ।
ਇਹ ਆ ਨਾਭੇ ਮੰਡੀ ਦੀ ਐਂਟਰੀ ਤੇ ਇੱਧਰ ਹਾਰ ਸ਼ਿੰਗਾਰ ਦੀਆਂ ਦੁਕਾਨਾਂ ਨੇ, ਜਿੱਥੋਂ ਸਟਾਰਟਿੰਗ ਹੁੰਦੀ ਆ। ਜਿਹੜੇ ਰੂਲ ਆ ਮੰਡੀ ਦੇ, ਅਸਲ ਵਿੱਚ ਪਿਛਲੀ ਵਾਰੀ ਵੀ ਜਿਹੜੇ ਰੂਲ ਸੀਗੇ ਜੀ, ਇਹ ਬਾਈ ਜੀ ਹੁਣੀ ਬੈਠੇ। ਹੋਰ ਬਾਈ ਜੀ ਠੀਕ ਠਾਕ ਹੋ ਜੀ? ਤੇ ਜਿਵੇਂ ਬਾਈ ਇੱਕ ਜਾਨਵਰ ਦੀ ਪਰਚੀ ਲੱਗਦੀ ਆ, ਉਹ 100 ਰੁਪਈਆ ਲੱਗਦੀ ਹੈ ਹਨਾ ਜੀ। ਤੇ ਬਾਕੀ ਜਿਵੇਂ ਜਾਨਵਰ ਕਿਸੇ ਦਾ ਸੇਲ ਹੁੰਦਾ, ਉਹਦਾ ਕੀ ਹਿਸਾਬ ਕਿਤਾਬ ਹੁੰਦਾ, ਕਿੰਨੇ ਪਰਸੈਂਟ?
4% ਆ ਵੀਰੇ ਲੱਖ ਮਗਰ।
ਠੀਕ ਹੈ ਜੀ, ਲੱਖ ਮਗਰ 4% ਆ। ਤੇ ਜਿਹੜਾ ਸੇਲ ਕਰਦਾ ਉਹਨੂੰ ਘੱਟ ਯਾਨੀ ਕਿ ਪੈਂਦੀ ਰਕਮ, ਤੇ ਜਿਹੜਾ ਲੈਂਦਾ ਖਰੀਦਦਾ ਬਾਈ ਉਹਨੂੰ ਵੱਧ।
ਠੀਕ ਹੈ ਬਾਈ, ਲੈ ਸਾਰੀ ਬੰਦੇ ਭਰਪੂਰ ਹੈ, ਸਾਰੇ ਨਹੀਂ ਮਤਲਬ ਕੁਛ ਕੁ, ਬਾਕੀ ਤਾਂ ਬੰਦੇ ਘੈਂਟ ਹੈ। ਤੇ ਆ ਵੀਰੇ ਦੱਸਿਓ ਕਿੰਨੀਆਂ ਕੁ ਘੋੜੀਆਂ ਆ ਗਈਆਂ ਹੁਣ?
ਆ ਗਿਆ 150 ਡੰਗਰ ਆ ਗਿਆ।
150 ਡੰਗਰ।
150 ਡੰਗਰ ਆ ਗਿਆ।
ਫਿਰ ਅੱਜ ਲਾ ਲਓ ਤੁਸੀਂ ਵੀਰੇ ਦੂਜਾ ਦਿਨ ਆ, ਸ਼ਾਮ ਤੱਕ ਵਧੀਆ ਰਸ਼ ਹੋ ਜੂ।
ਅੱਜ ਹੀ ਹਾਂ, ਕੱਲ ਨੂੰ ਫੁੱਲ ਹੋ ਜਾਊਗਾ।
ਹਾਂ, ਕੱਲ੍ਹ ਨੂੰ ਫੁੱਲ ਹੋ ਜਾਊਗਾ ਤੇ 12 ਤੱਕ ਮੰਡੀ ਲੱਗਣੀ ਆ, 14 ਤੱਕ ਚੱਲ ਜੂ ਜੀ।
14 ਤੱਕ ਚੱਲ ਜੂ। ਚਾਰ ਘੋੜੇ ਆ ਮੁੰਡੇ ਦੇ ਆਉਣੇ ਆ ਪਟਿਆਲਿਓਂ।
ਠੀਕ ਹੈ ਵੀਰੇ। ਕਿ ਜੇ ਕੋਈ ਬੰਦਾ ਥੋੜਾ ਜਿਹਾ ਅਣਗਹਿਲੀ ਕਰਦਾ, ਕੋਈ ਦੱਸਦਾ ਨਹੀਂ ਹੈਗਾ, ਉਹਦਾ ਫਾਈਨ ਵਗੈਰਾ ਲੱਗਦਾ ਹਨਾ? ਹਾਂ ਬਿਲਕੁਲ ਸਹੀ ਗੱਲ ਹੈ ਵੀ ਜੇ ਗਲਤ ਚੀਜ਼ ਕਰਾਂਗੇ ਬਾਈ ਉਹਦਾ ਫਾਈਨ ਵੀ ਲੱਗੂਗਾ। ਨਹੀਂ ਜੋ ਵੀ ਤੁਸੀਂ ਸੱਚ ਇਹਨਾਂ ਦੇ ਵੈਸੇ ਤਾਂ ਬੰਦੇ ਫਿਰਦੇ ਆ, ਕਾਹਨੂੰ ਕਿਸੇ ਨੂੰ ਜੁਰਮਾਨਾ ਪਵੇ। ਮੈਂ ਤਾਂ ਇਹ ਚੀਜ਼ ਪਹਿਲਾਂ ਕਹਿਣਾ ਵੀ ਜੋ ਵੀ ਤੁਹਾਡਾ ਸੌਦਾ ਹੋਊਗਾ ਸੱਚਾਈ ਤੇ ਤੁਸੀਂ ਦੱਸਿਓ। ਬਿਲਕੁਲ ਬਾਈ ਬਿਲਕੁਲ, ਹਾਂ ਧੱਕਾ ਕੋਈ ਨਹੀਂ ਹੁੰਦਾ ਵੀ।
ਧੱਕਾ ਨਹੀਂ ਹੁੰਦਾ ਵੀਰ ਕਿਸੇ ਨਾਲ ਵੀ, ਧੱਕਾ ਨਹੀਂ ਹੁੰਦਾ। ਜੋ ਕੋਈ ਜ਼ਿਆਦਾ ਤੇਜ਼ ਬਣਦਾ ਉਹਦੇ ਨਾਲ ਜ਼ਰੂਰ ਹੁੰਦਾ।
ਬਿਲਕੁਲ ਬਾਈ ਬਿਲਕੁਲ ਜੀ। ਠੀਕ ਹੈ ਵੀਰੇ। ਲੈ ਵੀ ਮੰਗੂ ਨੇ ਤਾਂ ਲੈ ਲਈ ਪਹਿਲੀਆਂ ਦੇ ਵਿੱਚ।
ਬਾਈ ਕੀ ਕਰੀਏ ਦਵਿੰਦਰਾ, ਘੋੜੀਆਂ ਪਾਉਣ ਵਾਸਤੇ, ਘੋੜੀਆਂ ਦੇ ਪਾਉਣ ਵਾਸਤੇ ਲੱਦੇ ਦੇ ਲੱਦੇ ਰੋਣ ਵਾਸਤੇ ਕਹਿੰਦੇ ਨਵੀਂ ਪੰਜੀ ਲੈ ਕੇ ਦੇ ਨਾ ਲੈ ਬਈ
ਹਾਂ
ਫੁੱਫੜ ਜੀ ਵਧੀਆ ਰਹਿੰਦੇ ਨੇ।
ਲੈ ਪੁੱਤਰ।
ਲੈ ਵੀ ਆਹ ਪੰਜੀ ਲੈ ਲਈ। ਬਾਕੀ ਹਾਰ ਸ਼ਿੰਗਾਰ ਕੱਲ ਵੀ ਅਸੀਂ ਉਰੋਂ ਬਹੁਤ ਸਮਾਨ ਲੈ ਗਏ ਸੀਗੇ ਤੇ
ਅੱਜ ਵੀ ਨੀਵੀਂ ਕਰਦੇ ਸਮਾਨ ਆਪਾਂ, ਮੈਟ ਵਗੈਰਾ ਤੇ ਘੋੜਿਆਂ ਦੀਆਂ ਬਾਗਾਂ ਸਾਰਾ ਕੁਝ ਲੈਣਾ
ਹਾਂ ਸਾਰਾ ਕੁਝ ਲੈ ਜਾਂਗੇ ਬਾਈ, ਆਹੀ ਦੁਕਾਨ ਤੇ ਹੀ ਲੈਨੇ ਆ ਸਾਰਾ ਕੁਝ।
ਇਹ ਰਾਜੂ ਬਾਈ ਦਾ ਬਹੁਤ ਸੋਹਣਾ ਸਮਾਨ ਹੁੰਦਾ ਬਾਈ ਤੇ ਰੇਟ ਦੇ ਵਿੱਚ ਸਮਾਨ ਮਿਲਦਾ।
ਹਾਂ ਵੈਸੇ ਤਾਂ ਦੁਕਾਨ ਠੀਕ ਹੈ।
ਤੇ ਆਪਾਂ ਤਾਂ ਜਿੱਦਾਂ ਦੇ ਘੋੜਿਆਂ ਦਾ ਕੰਮ ਕਰਨ ਲੱਗੇ ਤੇ ਇਸੇ ਬਾਈ ਤੋਂ ਲੈਂਦੇ।
ਤੇ ਬਾਕੀ ਅੱਜ ਤੁਹਾਨੂੰ ਅਸੀਂ ਸਾਰੇ ਤੁਰ ਫਿਰ ਕੇ ਜਾਨਵਰ ਦਿਖਾ ਦਾਂਗੇ ਕਿੰਨੀ ਕੁ। ਵੈਸੇ ਤਾਂ ਸ਼ਾਮ ਤੱਕ ਫੁੱਲ ਮੰਡੀ ਭਰੇ ਜਾਣੀ ਆ, ਕਿਉਂਕਿ ਜਿਹੜੇ ਪਹਿਲਾਂ 2 ਤਰੀਕ ਹੁੰਦੀਆਂ ਨੇ ਮੰਡੀ ਦੇ 5 ਦਿਨ ਲੱਗਦੇ, ਪਹਿਲੇ 2 ਦਿਨ ਤਾਂ ਮੰਡੀ ਬਾਈ ਭਰ ਦਊਗਾ, ਉਸ ਤੋਂ ਬਾਅਦ ਉਤਾਰਦੇ ਆ ਘੋੜੀਆਂ, ਦਿਖਾਉਣੇ ਆ ਤੁਹਾਨੂੰ ਆਪਣਾ ਟੈਂਟ।
ਆਈ ਕਿੱਥੇ ਫਿਰਦਾ ਯਾਰ?
ਲੈ ਵੀ ਸਾਡੇ ਨਾਲ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਲ ਇਹਨਾਂ ਦਾ ਬੇਟਾ ਹਰਸ਼ੀ। ਸਰਪੰਚ ਸਾਹਿਬ ਜੀ ਉਹਨਾਂ ਦੇ ਵੀ ਘੋੜੀਆਂ ਰੱਖੇ ਹੋਏ ਨੇ। ਇਸ ਸਾਲ ਤਾਂ ਨਹੀਂ ਲੈ ਕੇ ਆਉਂਦੇ ਜੀ, ਕਿਉਂਕਿ ਆਪਣੇ ਕੋਲ ਕਿਹੜਾ ਸੇਲਿੰਗ ਵਾਲੀ ਹੈ ਹਨਾ।
ਨਾ ਨਾ, ਹਾਂ ਹਾਂ, ਆਪਣੇ ਕੋਲ ਤਾਂ ਘਰੇ ਰੱਖਿਆ ਹੋਈਆਂ।
ਹਾਂ ਅੱਜ 9 ਤਰੀਕ, ਅੱਜ ਪੂਰੀ ਮੰਡੀ ਭਰ ਜੂਗੀ ਤੇ ਇਹ ਵਲੌਗ ਆਪਾਂ ਸ਼ਾਮ ਨੂੰ ਪਾ ਦੇਣਾ। ਬਾਕੀ ਕੱਲ ਨੂੰ ਪਰਸੋਂ ਬਹੁਤ ਰੌਣਕਾਂ ਲੱਗਣੀਆਂ ਨੇ ਉਰੇ। ਜਿਹੜੇ ਵੀਰਾਂ ਨੇ ਜਾਨਵਰ ਖਰੀਦਣਾ ਜਾਂ ਸੇਲ ਕਰਨਾ ਉਹ ਆਪਣੇ ਲੈ ਕੇ ਪਹੁੰਚਿਓ ਬਾਈ। ਪਾਣੀ ਦੇ ਟੈਂਕਰ ਦੀ ਬਹੁਤ ਲੋੜ ਸੀ, ਧੰਨਵਾਦ ਕਰਦੇ ਆ ਕਾਲੀ ਚਾਚਾ ਜੀ ਦਾ ਤੇ ਸਾਡੀ ਸਾਰੀ ਸਮੁੱਚੀ ਟੀਮ ਦਾ। ਹੈ ਜੀ ਲਿਆਂਦਾ ਬੈਨਰ ਬੂਨਰ ਫੜ ਲਿਆਂਦੇ। ਲੈ ਵੀ ਨਵਨ ਨੇ ਬੈਨਰ ਲਿਆਂਦੇ, ਹੁਣ ਬੈਨਰ ਲਾਉਣੇ ਆ। ਕਿਆ ਹਾਲ ਹੈ ਜੀ? ਲੈ ਵੀ ਪਾਣੀ ਦੀ ਜ਼ਰੂਰਤ ਸੀ ਬਾਈ, ਪਾਣੀ ਪਹੁੰਚ ਗਿਆ। ਘੋੜੀਆਂ ਦਾ ਪੁਰਾਣਾ ਬੰਦਾ ਲੱਖੀ ਛੰਨਾ ਵਾਲਾ ਘੋੜੀਆਂ ਬਹੁਤ ਪਿਆਉਂਦਾ, ਸੰਦੀਪ ਫੈਰੀਅਰ ਜੀ ਫਿਰਦੇ ਨੇ। ਹੋਰ ਬਾਈ ਠੀਕ ਠਾਕ ਜੀ? ਤੇ ਬਾਈ ਉਹਨੇ ਇੱਧਰ ਘੋੜਾ ਨਹੀਂ ਫਿਰਦੇ ਹੋ?
ਭਾਈ ਹੁਣੀਆਂ ਦਾ ਘੋੜਾ ਪੂਰਾ ਹੋ ਗਿਆ ਤੀ, ਹੁਣ ਲਾ ਲੈ ਇਹਨਾਂ ਨੇ ਵਿਜੇ ਰਾਜ ਦਾ ਬੱਚਾ ਲਿਆ।
ਠੀਕ ਹੈ। ਅੱਛਾ ਇਹ ਹੁਣ ਦਿਖਾਉਣ ਲੈ ਕੇ ਆਏ ਨੇ। ਠੀਕ ਹੈ ਜੀ। ਮੁਕਤਸਰ ਤੋਂ ਆਏ ਨੇ ਬਾਈ ਹੁਣੀ,
ਨਾ ਨਾ, ਸਾਦੀ ਹੇੜੀ ਤੋਂ ਆਏ ਨੇ, ਸਾਦੀ ਹੇੜੀ ਤੋਂ ਨੇ, ਮੁਕਤਸਰ ਤੋਂ ਬਸ਼ੇਰਾ ਲਿਆ।
ਸਾਦੀ ਹਰੀ ਤੋਂ। ਲੈ ਵੀ ਸਾਦੀ, ਓਕੇ ਓਕੇ ਓਕੇ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ, ਮੈਂ ਸਮਝ ਗਿਆ ਜੀ।
ਸ਼ਹਿਨਸ਼ਾਹ ਨਹੀਂ ਮਰ ਗਿਆ ਸੀ ਸ਼ਾਨਵੀਰ ਦਾ,
ਠੀਕ ਹੈ ਬਾਈ।
ਮੰਗੂ ਵਾਲੇ ਦਾ।
ਹੁਣ ਮੰਡੀ ਦੇ ਵਿੱਚ ਤੁਰ ਫਿਰ ਕੇ ਸਾਰੇ ਘੋੜੇ ਦੇਖਦੇ ਆ ਤੇ ਐਸਾ ਕੋਈ ਘੋੜਾ ਨਹੀਂ ਹੋਣਾ ਜਿਹੜਾ ਉਸਤਾਦ ਜੀ ਨਾ ਚੈੱਕ ਕਰਨ। ਤੇ ਫਿਰ ਇਹ ਜ਼ਰੂਰੀ ਆ, ਕਿਉਂਕਿ ਬਈ ਜਦੋਂ ਕਹਿੰਦੇ ਬੰਦਾ ਵਪਾਰ 'ਚ ਪੈਂਦਾ ਫਿਰ ਸਾਰਾ ਕੁਝ ਦੇਖ ਕੇ ਲੈਣਾ ਪੈਂਦਾ।
ਤਾਂ ਹੀ ਕੁਛ ਖਰੀਦਾਂਗੇ।
ਜਦੋਂ ਨਵਾਂ ਬੰਦਾ ਆ ਜਾਂਦਾ, ਉਹ ਲੋਕ ਇੰਨਾ ਕੁ ਵਹਿਮ ਪਾਉਂਦੇ, ਉਹਨਾਂ ਨੂੰ ਕੁਝ ਪਤਾ ਨਹੀਂ ਹੁੰਦਾ ਬਾਈ ਭੌਰੀਆਂ ਦਾ ਸਾਫ ਆ। 58 59 ਇੰਚ ਵਾਲੇ ਕੱਦ ਨੂੰ ਤਾਂ ਉਸਤਾਦ ਜੀ ਕੱਦੇ ਨਹੀਂ ਮੰਨਦੇ ਹੈਗੇ।
ਹੁਣ ਨਹੀਂ ਮੰਨਦੇ
ਹਾਂ, ਹੁਣ ਮੰਨਦੇ ਕਿਉਂਕਿ ਪੁਰਾਣੇ ਘੋੜੀ ਉਹ ਹੁੰਦੇ ਆ।
ਬਾਈ। ਆ ਜੋਦੇ ਦਾ ਘੋੜਾ ਵੀ ਦਿਖਾਉਣਾ ਆਪਾਂ ਨੇ।
ਲੈ ਵੀ ਇੱਧਰ ਖੜਿਆ ਸਾਰਾ ਰੇੜੇ ਵਾਲਾ ਮਾਲ, ਜਿਹੜੇ ਬਾਈਆਂ ਦਾ ਰੁਜ਼ਗਾਰ ਆ, ਗੇੜਾ ਲਾਉਂਦੇ ਆ ਤੇ ਉਹ ਨਸਲ ਆ, ਇਹ ਵੀ ਮੰਡੀ ਦੇ ਵਿੱਚ ਬਹੁਤ ਪਹੁੰਚਦੇ ਆ ਤੇ ਦੇਖਣ ਨੂੰ ਮਿਲਦੇ ਆ। ਇਹਨਾਂ ਵਿੱਚ ਜੁੜਦੇ ਆ ਬਾਈ ਇਹ ਆ ਸਕਾਰਪੀਓ 'ਚ। ਘੋੜੀਆਂ ਆਪਣੀਆਂ ਵੀ ਆਈ ਜਾਂਦੀਆਂ ਨੇ, ਕੱਲ ਤੱਕ 10-12 ਆਪਣੀਆਂ ਘੋੜੀਆਂ ਪਹੁੰਚ ਜਾਣੀਆਂ ਨੇ। ਇਹ ਆ ਗਈ, ਬਾਕੀ ਆ ਖੜੀਆਂ ਨੇ ਬਾਈ ਲਾਈਨ 'ਚ। ਲੈ ਵੀ ਬਾਬਾ ਗੁਰਵਿੰਦਰ ਜੀ ਉਹਨਾਂ ਦਾ ਪੰਜਾਬ ਸ਼ਿੰਗਾਰ ਚੈਂਪੀਅਨ ਆਫ ਚੈਂਪੀਅਨ ਘੋੜਾ ਵੀ ਇੱਥੇ ਪਹੁੰਚਣਾ ਆ। ਪਰਸੋਂ ਲੈ ਕੇ ਆਵਾਂਗੇ ਵੀਰੇ, 11 ਤਰੀਕ ਨੂੰ।
ਹਾਂਜੀ, ਪਰਸੋਂ।
11 ਤਰੀਕ ਨੂੰ ਬਾਈ ਇਸ ਆਪਣੇ ਉਰੇ ਟੈਂਟ ਕੋਲੇ ਆ ਜਾਣਾ। ਸਾਰੇ ਵੀਰ ਦਰਸ਼ਨ ਜ਼ਰੂਰ ਕਰਿਓ। ਵੈਸੇ ਤਾਂ ਤੁਸੀਂ ਉਹਨੂੰ ਇੰਟਰਨੈਟ ਤੇ ਦੇਖਦੇ ਹੀ ਰਹਿੰਦੇ ਹੋ, ਪਰ ਉਹਦੇ ਲਾਈਵ ਦਰਸ਼ਨ ਕਰਨੇ ਤਾਂ 11 ਤਰੀਕ ਨੂੰ ਸਾਰੇ ਵੀਰ ਪਹੁੰਚਿਓ।
ਟੈਂਟ ਦਾ ਵੀ ਸ਼ਿਕਾਰ ਬਣੂ ਬਾਈ।
ਹਾਂ ਬਿਲਕੁਲ ਵੀਰੇ।
ਹਾਂ, ਗਰੰਟੀ ਨਹੀਂ।
ਲੈ ਵੀ ਮਿੱਤਰੋ, ਹੁਣ ਤੁਹਾਨੂੰ ਆਪਣੇ ਜਾਨਵਰਾਂ ਦੀ ਦੇ ਦਈਏ ਡਿਟੇਲ। ਇੱਧਰ ਬਾਈ ਸ਼ਿਵੇ ਵਾਲੇ ਇਹ ਵੀ ਪਹੁੰਚ ਗਿਆ।
ਹਲੇ ਅੱਧੀ ਆਈ ਆ।
ਸਾਰੀਆਂ ਘੋੜੀਆਂ ਦਿਖਾਉਣੀਆਂ ਤੁਹਾਨੂੰ ਇੱਕ ਵਾਰੀ।
ਓਕੇ।
ਆਜੋ ਮੰਗੂ ਜੀ, ਇੱਧਰ ਆਜੋ ਵੀਰੇ। ਲੈ ਵੀ ਆਹ ਘੋੜੀ ਦੀ ਡਿਟੇਲ ਦਿਓ ਜੀ ਮੈਨੂੰ ਨੀਲੀ ਦੀ।
ਇਹ ਬਾਈ ਆਪ ਹਿਮਾਲਿਆ ਦੀ ਆ ਤੇ ਗੱਭਣ ਆ ਬਾਈ ਇਹ ਕੁੜੀ ਛੇਵੇਂ ਘੋੜੇ ਤੋਂ।
ਜੀ। ਠੀਕ ਹੈ ਜੀ।
ਹਾਂਜੀ ਬਾਈ।
ਇਹ ਆਪਣਾ ਹੁਣ ਮੰਡੀ ਦੇ ਵਿੱਚ ਆਪਾਂ ਲੈ ਕੇ ਪਹੁੰਚ ਗਏ ਆ ਤੇ 12 ਤੱਕ ਇੱਥੇ ਹੀ ਨੇ।
ਹਾਂਜੀ ਹਾਂਜੀ ਵੀਰੇ। ਇਹ ਵੀਰੇ ਹਾਂ 12 ਤੱਕ ਕੁੜੀਆਂ ਨੇ ਜਾਨਵਰ ਆਪਣੀਆਂ,
ਤੇ ਜਿੰਨੀਆਂ ਵੀ ਆਪਾਂ ਹੁਣ ਘੋੜੀਆਂ ਦਿਖਾਵਾਂਗੇ ਸਾਰੀਆਂ ਸੇਲ ਤੇ ਨੇ, ਹਨਾ?
ਸਾਰੀਆਂ ਸੇਲ ਵਾਸਤੇ ਘੋੜੀਆਂ ਨੇ ਵੀਰੇ ਆਪਣੀਆਂ ਇਹ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਕੀ ਜਿਵੇਂ ਕੋਈ ਵੀਰ ਆਊਗਾ ਦੇਖ ਪਰਖ ਕੇ ਆਪਣਾ ਰੇਟ ਮੌਕੇ ਤੇ ਕਰ ਲਾਂਗੇ।
ਮਾਂ ਆਪ ਹੀ ਬਾਈ ਦੇਖ ਪਰਖ ਕੇ ਖੋਲ ਕਰਕੇ ਸਾਰਾ ਕੁਝ ਦੇਖੇ ਤੇ ਘੋੜੀਆਂ ਬਹੁਤ ਜ਼ਿਆਦਾ ਚੰਗੀਆਂ ਲੈ ਕੇ ਆਇਆ ਇਸ ਵਾਰੀ, ਸਵਾਰੀ ਦੀਆਂ ਪਾਸ ਨੇ ਵੀਰੇ।
ਹਾਂਜੀ। ਸਵਾਰੀ ਸੂਰੀ ਦੀਆਂ ਪਾਸ ਆ ਸਾਰੀਆਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਰੀਆਂ ਨੇੜੇ ਨੇੜੇ ਖੜੀਆਂ ਨੇ।
ਸੀਲ ਸਾਊ ਜਾਨਵਰ ਨੇ ਵੀਰੇ ਜਿੰਨੇ ਵੀ ਲੈ ਕੇ ਆਇਆ।
ਹਾਂ, ਇੱਧਰ ਬਾਈ ਘੋੜੀ ਮਊਆ ਘੋੜੇ।
ਇਹ ਬਾਈ ਰਾਜਹੰਸ ਦੀ ਆ ਇਹ ਵੀ ਗੱਬਣਾ ਬਾਈ ਸਿਵੇ ਤੋਂ, ਬਾਦਲਾਂ ਵਾਲੀ ਦੀ ਬਾਈ,
ਠੀਕ ਹੈ ਜੀ। ਇਹ ਰਾਜਹੰਸ ਬਾਦਲ ਵਾਲੇ ਦੀ, ਇਹ ਵੀ ਛੇਵੇਂ ਤੋਂ ਗੱਭਣਾ ਤੇ ਪਰਲੀ ਨੀਲੀ ਵੀ ਛੇਵੇਂ ਤੋਂ ਗੱਭਣਾ।
ਸਿਵੇ ਤੋਂ ਗੱਬਣਾ ਵੀਰੇ, ਚਾਰੇ ਘੋੜੀਆਂ ਆਪਣੀ ਸਿਵੇ ਤੋਂ ਗੱਬਣ ਨੇ।
ਲੈ ਵੀ ਦੋਨੇ ਪੂਰੇ ਫੇਮਸ ਘੋੜੇ ਤੋਂ ਗੱਭਣਾ। ਤੇ ਇੱਧਰ ਤੀਜੀ ਘੋੜੀ ਜੀ,
ਇਹ ਬਾਈ ਅਨਨੋਨ ਘੋੜੀ ਆ ਤੇ ਹੈ ਪਰ ਸਿਵੇ ਤੋਂ ਚੱਕ ਪਾਸ ਹੈ ਇਹ ਵੀ।
ਇਹ ਵੀ ਗੱਭਣ ਹੈ।
ਹਾਂ, ਇਹ ਵੀ ਗੱਬਣਾ ਵੀਰੇ।
ਠੀਕ ਹੈ ਬਾਈ।
ਆਹ ਜਾਲਣੀ ਆ ਸਾਰਾ ਵਾਲੀ ਦੀ ਆ ਵੱਡੇ ਘੋੜੇ ਦੀ, ਤੇ ਵੀਰੇ ਇਹ ਵੀ ਚੱਕ ਪਾਸ ਆ ਸਿਵੇ ਤੋਂ, ਸਿਵੇ ਤੋਂ ਵੀਰੇ।
ਹਾਂਜੀ, ਇਹ ਵੀ ਛੇਵੇਂ ਤੋਂ ਗੱਭਣ ਹੈ। ਲੈ ਸਾਰੀਆਂ ਘੋੜੀਆਂ ਟੌਪ ਦੀਆਂ ਨੇ ਬਾਈ, ਚਾਰੋਂ ਚਾਰੋਂ ਸੇਵੇ ਘੋੜੇ ਤੋਂ ਗੱਭਣ ਆ।
ਚਾਰੇ ਘੋੜੀਆਂ ਸਿਵੇ ਤੋਂ ਵੀਰੇ ਚੱਕ ਪਾਸ ਨੇ।
ਬਸ਼ੇਰੀ ਬਾਈ,
ਇਹ ਸੂਰਜ ਦੀ ਆ ਵੀਰੇ ਮਿਆਲ ਵਾਲੇ।
ਇਹ ਮਿਆਲ ਵਾਲੇ ਸੂਰਜ ਦੀ ਬੱਚੀ ਆ ਗਈ।
ਹਾਂਜੀ ਬਾਈ।
ਤੇ ਇੱਧਰ ਬਾਈ ਨੀਲੀ ਘੋੜੀ,
ਇਹ ਬਾਈ ਅਰਜਨ ਦੀ ਆ ਰੌਲੀ ਵਾਲੇ ਦੀ।
ਇਹ ਅਰਜਨ ਦੀ ਆ ਗਈ।
ਬਾਈ ਇੱਕ ਦਿਨ ਹੋ ਗਏ ਵੀਰੇ ਮੇਟ ਹੋਏ ਨੂੰ ਸਟਾਰ ਘੋੜੇ ਤੋਂ।
ਠੀਕ ਹੈ, ਬੈਤਾਬ ਦੇ ਬੱਚੇ ਤੋਂ ਮੇਟ ਆ ਬਾਈ।
ਹਾਂ, ਜਿਹੜਾ ਸੁਨਾਮ ਵਾਲਾ।
ਆ ਬਸ਼ੇਰਾ ਵੀਰੇ
ਇਹ ਵਿਸ਼ੇਰਾ ਵੀਰੇ ਖਲੀਫੇ ਦਾ ਗਾ।
ਜਮੀ ਇੱਕ ਰੰਗਾ ਹਨਾ, ਜਮੀ ਸੱਪ ਵਰਗਾ ਕਾਲਾ ਜੀ, ਪਿਛਲਾ ਪੈਰ ਚਿੱਟਾ।
ਹਾਂ ਵੀਰੇ, ਹੈਗਾ ਬਹੁਤ ਜ਼ਿਆਦਾ ਚੰਗੀ ਹਾਈਟ ਕਰੂ ਬਾਈ, ਚੰਗਾ ਵਿਸ਼ੇਰਾ ਸਾਹਮਣ ਵਾਲਾ ਬਾਈ।
ਠੀਕ ਹੈ ਜੀ। ਤੇ ਨੁਕਰੀ?
ਇਹ ਵੀਰੇ ਘੋੜੀ ਨੁਕਰੀ ਬਾਦਲ ਦੀ ਆ ਤੇ ਚਾਰ ਦੰਦ ਲੱਗ ਗਈ ਤੇ ਇਹ ਹੁਣ ਆਪਾਂ ਮੇਟ ਕਰਾਵਾਂਗੇ ਮੰਡੀ ਦੀ।
ਹਾਂਜੀ ਠੀਕ ਹੈ।
ਹਾਂ, 61.5 ਇੰਚ ਹਾਈਟ ਆ ਤੇ ਇਹ ਘੋੜੀ ਬਾਈ ਮੇਟ ਕਰਾਉਣੀ ਆ ਤੇ ਹੀਟ ਦੇ ਵਿੱਚ।
ਹਾਈਟ ਇਹਦੀ ਬਈ 61.5 ਇੰਚ ਆ ਸੁੱਕੀ ਵਾਲੀ। ਹਾਂਜੀ, ਸਾਫ ਆ ਬਾਈ, ਫੁਲਕਾਰੀ ਕਿਹੜੀਆਂ ਬਹੁਤ ਰਹਿਤਾ।
ਠੀਕ ਹੈ ਬਾਈ। ਤੇ ਇੱਧਰ ਮਾਰਵਾੜੀ
ਹਾਂ ਵੀ ਇਹ ਮਾਰਵਾੜੀ ਬਈ ਘੋੜੀ ਹੁਣ ਆਪਾਂ ਸ਼ਾਨਵੀਰ ਤੋਂ ਮਿਲਾਵਾਂਗੇ ਬਾਈ, ਬਹੁਤ
ਹਾਂ,
ਗੱਬਣ ਮਿਲਾਉਣੀ, ਮੇਟ ਕਰਾਉਣੀ,
ਜ਼ਿਆਦਾ ਚੰਗੀ ਘੋੜੀ ਆ ਵੀਰੇ, ਮਿਲਾਉਣੀ ਆ ਵੀਰੇ ਇਹਨੂੰ ਕੱਲ ਨੂੰ।
ਮਿਲਾਉਣੀ ਕੱਲ ਨੂੰ ਜੰਪ ਦੇਣਾ ਇਹਨੂੰ।
ਪੇਟਲ ਘੋੜੀ ਆ ਬਾਈ ਪੂਰੀ ਹਨਾ।
ਪਹਿਲਾਂ ਇਹ ਵੀਰੇ
ਪਹਿਲਾਂ ਸ਼ਪਤਾਸ ਤੋਂ ਵੀ ਸੂਈ ਆ, ਇੱਕ ਨਵਾਬ ਤੋਂ ਵੀ ਸੂਈ ਆ,
ਤੇ ਨਵਾਬ ਘੋੜੇ ਤੋਂ ਬਸ਼ੇਰੀ ਦਿੱਤੀ ਆ ਬਹੁਤ ਜ਼ਿਆਦਾ ਚੰਗੀ ਵੀਰੇ ਨੇ।
ਓਕੇ ਜੀ, ਓਕੇ।
ਦੋ ਵਾਰ ਚੰਗੀ ਬੱਚੇ ਦਿੱਤੇ ਆ ਇਹਨੇ।
ਲੈ ਵੀ ਇਹ ਘੋੜੀਆਂ ਨੇ, ਨੰਬਰ ਬਾਈ ਦੇ ਇੱਕ ਵਾਰੀ ਬੋਲ ਦਿਓ।
98778 64002 ਵੀਰੇ।
ਇਹਦਾ ਤਾਂ ਪਿੱਠ ਪੁੜਾ ਵੀ ਦਿਖਾ।
9877864002।
ਹਾਂਜੀ,
ਤੇ ਬਾਈ ਦਾ ਨੰਬਰ ਸਕਰੀਨ ਤੇ ਵੀ ਲਾਵਾਂ ਮਿੱਤਰੋ।
ਇਹਦਾ ਪਿੱਠ ਪੋੜਾ ਦਿਖਾਈ ਮਾੜਾ ਜਿਹਾ ਬਿੱਲ ਮਾਰ ਕੇ।
ਬਾਕੀ ਜਦੋਂ ਵੀ ਤੁਸੀਂ ਮੰਡੀ ਦੇ ਵਿੱਚ ਐਂਟਰ ਹੋਗੇ ਜਾਂ ਤੁਸੀਂ ਫੋਨ ਤੇ ਵੀ ਗੱਲਬਾਤ ਕਰ ਸਕਦੇ ਹੋ, ਗੱਲਬਾਤ ਕਰਕੇ ਆ ਜਾਇਓ। ਪਿੱਛੇ ਐਂਡ ਤੇ ਐਨ ਟੈਂਟ ਆ ਉਰੇ, ਕੱਲ੍ਹ ਨੂੰ ਟੌਪ ਦੇ ਚੈਂਪੀਅਨ ਸਟਾਲੀਅਨ ਵੀ ਆਉਣੇ ਆ। ਦੇਖੋ ਰਾਜੀ ਤਿਆਰ, ਦੇਖੋ ਤੁਸੀਂ ਘੋੜੀ, ਬਾਕੀ ਬਾਈ ਦੀ ਸੇਵਾ ਬੋਲਦੀ ਆ।
ਇਹ ਫੋਨ ਇਹ ਕਰੀ ਜਾਂਦੇ।
ਇੱਧਰ ਸਾਰੇ ਮਿੱਤਰ ਬੈਠੇ ਆ। ਹੋਰ ਬਾਬਾ ਜੀ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਬਹੁਤ ਲੰਬੇ ਟਾਈਮ ਬਾਅਦ ਐਂਟਰੀ ਆਈ। ਕੌਣ ਕੌਣ ਜਾਣਦੇ ਮੁੰਡੇ ਨੂੰ? ਅੱਜ ਕੱਲ ਕਹਿੰਦੇ ਪਾਗੜੀ ਬੰਨ ਕੇ ਸਿੰਘ ਸਰਦਾਰ ਸੱਜ ਗਏ ਨੇ, ਪੱਗ ਬੰਨਦਾ ਤੇ ਬੰਨਦਾ ਪੀਲੀ ਨਹੀਂ ਹੈ।
ਖਾਲਸਾ ਬਣ ਗਿਆ ਵੀਰੇ ਮੈਂ। ਹਾਂ, ਗੁਰੂ ਵਾਲਾ। ਹਾਂ, ਕੁੜੀ ਮਰ ਗਈ LCD ਦੀ।
ਲਓ ਜੀ, ਥੱਲੇ ਉੱਤੇ ਬਾਈ ਜੀ ਦੇ ਥੱਲੇ ਜੀਨ ਕਟੀ ਫਟੀ ਉੱਤੇ ਇਹ, ਤੇ ਬਾਕੀ ਚੜਾਈਆਂ ਨੇ ਪੂਰੀਆਂ।
ਬਾਈ ਉੱਥੋਂ ਆਇਆ ਜਿੱਥੇ ਪਾਣੀ ਆ ਗਿਆ।
ਹਾਂ, ਮੰਡੀ ਕਹਿੰਦਾ ਊਂ ਤਾਂ ਵੈਸੇ ਇਹ ਗਿਆ ਹੋਇਆ ਸੀ ਜੌਬ ਤੇ ਜ਼ਰੂਰੀ ਦਿਲ ਮੰਡੀ ਤੇ, ਕਹਿੰਦਾ ਬਾਈ ਪਹੁੰਚਣੀ ਪਹੁੰਚਣਾ, ਤਾਂ ਕਰਕੇ ਹੁਣੇ ਹੁਣੇ ਲੈਂਡ ਹੋਇਆ ਇਹ।
ਪਹੁੰਚਣਾ ਮੇਰਾ ਭਾਈ ਨੇ ਤੰਬੂ ਲਾਇਆ ਚੋਟੀ ਤੇ, ਫਿਰ ਪਹੁੰਚੂਗਾ ਨਹੀਂ ਹੈ।
ਠੀਕ ਹੈ।
ਬਾਕੀ ਆਪਣੀ ਡੌਗ ਸਭ ਤੋਂ ਟੌਪ ਦਾ ਰੋਟ ਕਲਰ ਦਾ ਇਹ ਮੁੰਡਾ ਨਾ ਉਹ ਹੁਣ ਘੋੜੀਆਂ ਦਾ ਹੁਣ ਕੁੱਤਿਆਂ ਦਾ ਵੀ ਉਹਨੇ ਉਹ
ਜਾਗਰ ਫੇਰ ਨਹੀਂ ਟਲ ਰਿਹਾ, ਇਹ ਫੇਰ ਨਹੀਂ ਟਲ ਰਿਹਾ, ਮਾਰੂ ਕਿਸੇ ਨੂੰ ਅੱਜ ਮੰਡੀ 'ਚ।
ਉਹ ਟੌਰਾ ਖੜਾ ਹੋ ਗਿਆ ਬਾਈ ਓਏ, ਉਹ ਡਿੱਗ ਗਿਆ ਬਾਈ।
ਟੌਰਾ ਛੱਡ ਲਿਆ ਜਾਗਰ ਨੇ, ਕਹਿੰਦਾ ਅੱਜ ਤੁਸੀਂ ਫੈਨ ਦੇਖਿਓ ਮੇਰੇ ਉਰੇ ਕਿਵੇਂ ਆਉਂਦੇ ਨੇ। ਵੈਸੇ ਉਰੇ ਜ਼ਰੂਰ ਵੀ ਆਉਂਦਾ, ਅਗਲਾ ਕਹਿੰਦਾ ਜਾਗਰ ਡਾਨ, ਜਾਗਰ ਡਾਨ ਹਨਾ।
ਵੀਰੇ ਆਪਣਾ ਪੰਜਾਬੀ ਪਹਿਰਾਵਾ ਵਧੀਆ। ਹਾਂ ਵੇ ਮੈਂ ਚੁੰਨੀ ਲੈ ਲਈ
ਅੱਜ ਜੁੱਤੀ ਨਹੀਂ, ਖੁੱਸਾ ਨਹੀਂ ਪਾ ਕੇ ਆਇਆ ਮਹਾਰਾਜ ਜੀ।
ਵੀਰੇ, ਜੁੱਤੀ ਟੁੱਟ ਜਾਂਦੀ ਹੈਗੀ ਬਾਕੀ ਜਾਨਵਰਾਂ 'ਚ ਜਦੋਂ ਆਪਾਂ ਰੇਤਾ ਰੂਤੇ ਜੀ।
ਘੋੜਿਆਂ ਦੇ ਵਿੱਚ ਲੋਕ ਵੀਰੇ ਜੁੱਤੀਆਂ ਬੂਟ ਪਾ ਕੇ ਆਉਂਦੇ ਨੇ, ਇਹ ਅੱਜ ਚੱਪਲਾਂ ਪਾ ਕੇ ਆਇਆ, ਕਹਿੰਦਾ ਮੈਂ ਨਹੀਂ ਡਰਦਾ।
ਉਹ ਤਾਂ ਜਿਪਸੀ ਦੇ ਪਾਤੇ ਤੇ ਹਾਈ ਨੈਕ ਬੂਟ ਆਪਾਂ ਨੇ ਮੁੜ ਕੇ ਪਾਏ ਨਹੀਂ।
ਜਿਹੜੇ ਇਹਨੇ ਬੂਟ ਪਾ ਕੇ ਆਉਣੇ ਤੇ ਉਹ ਜਿਪਸੀ ਦੇ ਪਾਤੇ ਤੇ। ਬਾਕੀ ਇਹਨੂੰ ਅੱਜ ਘੋੜੀਆਂ ਦੀ ਸਵਾਰੀ ਵੀ ਕਰਾਉਣੀ ਆ, ਪਾਵਾਂ ਪਾ ਕੇ ਦੇਵਾਂ ਕਾਠੀ।
ਘੋੜੀ ਕਾਠਿਆਵਾੜੀ ਤੇ ਪਾ ਦੋ ਵੀਰੇ।
ਲੈ ਵੀ ਦੋਸਤੋ, ਜਿਵੇਂ ਤੁਸੀਂ ਆਪਣੇ ਵਲੌਗ ਦੇਖਦੇ ਹੋ, ਪਿਆਰ ਕਰਦੇ ਹੋ, ਉਸੇ ਤਰ੍ਹਾਂ ਸਾਡੇ ਭਰਾ ਨੇ ਚੈਨਲ ਬਣਾਇਆ ਜੀ, ਪ੍ਰੀਤ ਖਹਿਰਾ 855 ਬਾਈ ਉਹਨਾਂ ਦਾ YouTube ਤੇ ਚੈਨਲ ਆ, ਆਪਾਂ ਵਿੱਚ ਆ ਲਾ ਦਿੰਨੇ ਆ ਬਾਈ।
ਕੋਈ ਵੀ ਹੈ
ਇਹ ਤੇ ਇਹਨਾਂ ਦੇ ਖਾਸ ਵੀ ਕੀ ਕਾਰਨ ਆ ਜਿਹੜਾ YouTube ਦਾ ਚੈਨਲ ਬਣਾਇਆ?
ਵੀਰੇ, ਆਪਾਂ ਦੇਖੋ, ਇੱਕ ਤਾਂ ਬੱਚੇ ਨੂੰ ਇੱਧਰ ਜਿੰਨਾ ਵੀ ਸ਼ੌਂਕ ਹੋਊਗਾ ਘੋੜਿਆਂ ਵਾਲੇ ਪਾਸੇ ਆਊਗਾ।
ਹਾਂਜੀ,
ਦੇਖੋ ਬੱਚੇ ਸਾਰੇ ਹੁਣ ਬਾਹਰ ਭੱਜੀ ਜਾਂਦੇ ਨੇ ਸਾਰਾ ਕੁਝ ਕਰਕੇ।
ਤੁਸੀਂ ਮੈਨੂੰ ਦੱਸਦੇ ਸੀ ਵੀ ਬੱਚਾ ਵੀ ਜਿੱਦ ਕਰਦਾ ਸੀ ਬਾਹਰ ਜਾਣ ਨੂੰ।
ਹਾਂ, ਬੱਚਾ ਬਾਹਰ ਜਾਣ ਦੀ ਜਿੱਦ ਕਰਦਾ ਸੀ। ਅਸਲ ਮੈਂ ਬੱਚਾ ਇੱਧਰ ਰੱਖਣ ਦੇ ਕਾਰਨ ਮੈਂ ਬੱਚਾ ਇੱਧਰ ਲਾਇਆ ਇਹ ਲਾਈਨ 'ਚ, ਵੀ ਅੱਗੇ ਜਿਉਂ-ਜਿਉਂ ਵੀ ਅੱਗੇ ਜਾਊਗਾ ਬੱਚਾ ਆਟੋਮੈਟਿਕ।
ਠੀਕ ਹੈ ਵੀਰੇ। ਤੇ ਬਾਕੀ ਜਿਹੜੇ ਆਪਣੇ ਸਾਰੇ ਸੱਜਣ ਮਿੱਤਰ ਆ ਵੀ ਉਹਨਾਂ ਨੂੰ ਕਹਿਣਾ ਸਪੋਰਟ ਕਰਿਓ, ਵਾਅਦਾ ਕਰਦੇ ਆ ਵੀ ਜਿੰਨੀ ਵੀ ਸਾਨੂੰ ਕਮਾਈ ਆਊ
ਹਾਂ, ਜਿੰਨੀ ਵੀ ਕਮਾਈ ਆਊਗੀ ਆਪਾਂ ਹੜ੍ਹ ਪੀੜਤਾਂ ਵਾਸਤੇ ਸਾਰੀ ਆਪਾਂ ਉੱਧਰ ਭੇਜਾਂਗੇ।
ਉਧਰ ਦਾਨ ਕਰਨੀ ਆ।
ਹਾਂ ਬਈ, ਅੱਗੇ ਵੀ ਆਪਾਂ ਵੀ ਜੋ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਆ, ਜੋ ਵੀ ਆਪਾਂ ਨੂੰ ਬਣੂਗਾ, ਵੀ ਜੋ ਆਪਾਂ ਨੂੰ ਸਰੂਗਾ, ਆਪਾਂ ਗਰੀਬ ਬੱਚਿਆਂ ਦੀ ਪੜ੍ਹਾਈ 'ਚ।
ਵੀ ਤੁਸੀਂ ਕੋਈ ਇਹ ਤੋਂ ਰੁਜ਼ਗਾਰ ਨਹੀਂ ਬਣਾਉਣਾ, ਵੀ ਤੁਸੀਂ ਅੱਗੇ ਹੈਲਪ ਕਰਨੀ ਹੈ ਕਿਸੇ ਦੀ।
ਨਹੀਂ ਨਹੀਂ, ਆਪਾਂ ਨੂੰ ਕੋਈ, ਹਾਂ, ਆਪਾਂ ਹੈਲਪ ਵਾਸਤੇ, ਆਪਾਂ ਨੂੰ ਕੋਈ ਰੁਜ਼ਗਾਰ ਦਾ ਆਪਾਂ ਨੂੰ ਕੋਈ ਉਹ ਨਹੀਂ।
ਲੈ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਦੋਸਤੋ, ਇਹ ਸਾਰੇ ਜਾਣੇ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ। ਬਾਕੀ ਕੱਲ੍ਹ ਨੂੰ ਲੱਗਣੀਆਂ ਨੇ ਪੂਰੀਆਂ ਮੰਡੀ ਤੇ ਰੌਣਕਾਂ। ਹੁਣ ਤਾਂ ਸਾਰੇ ਆਪਣੋ ਆਪਣੇ ਘੋੜਿਆਂ ਨੂੰ ਪੱਠੇ ਟੱਠੇ ਪਾ ਕੇ ਸਾਰੇ ਕਰ ਰਹੇ ਆ ਰੈਸਟ, ਤੇ ਅਸੀਂ ਵੀ ਚੱਲੇ ਹੁਣ ਪਿੰਡ ਬਾਈ। ਕੱਲ੍ਹ ਨੂੰ ਆਉਣਾ ਇੱਥੇ ਆਪਣਾ ਇਮਰਾਨ ਤੇ ਸ਼ਿੰਦਾ।
ਇਮਰਾਨ ਲੈ ਕੇ।
ਆਪਾਂ ਹਲੇ ਜਵਾਨ ਹੋ ਜਾਣ ਦੋ, ਹਜੇ ਬੱਚਾ, ਅਗਲੇ ਸਾਲ ਲੈ ਕੇ ਆਵਾਂਗੇ, ਪ੍ਰਮਾਤਮਾ ਸੁੱਖ ਰੱਖੇ। ਤੇ ਜਦੋਂ ਸ਼ਿੰਦਾ ਲਾਉਣਾ ਨਾ ਬਾਈ, ਬਹਿ ਜਾ ਬਹਿ ਜਾ ਕਰਵਾ ਦੇਣੀ, ਇਹੀ ਸੁਪਨਾ। ਬਾਕੀ ਤੁਹਾਡੇ ਭਰਾਵਾਂ ਦਾ ਪਿਆਰ ਮਿਲਦਾ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ। ਕੱਲ੍ਹ ਨੂੰ ਦਿਖਾਉਣਾ ਜਾਗਰ ਦੀਆਂ Funny video.
ਰੱਬ ਰੱਖ। ਸਾਡੇ ਡੇਰੇ ਉਰੇ ਨੇ ਵੀਰੇ।